ਸਾਧ ਸੰਗਤ, ਬਾਬਾ ਜੀ ਦੀ ਕਹੀ ਗੱਲ 29 ਨਵੰਬਰ ਵਾਲੀ ਹੋ ਗਈ, ਭਾਰਤ ਦਾ ਨਕਸ਼ਾ ਬਦਲ ਗਿਆ। ਸਬੂਤ ਭਾਰਤ ਸਰਕਾਰ ਨੇ ਜਾਰੀ ਕੀਤਾ ਨਕਸ਼ਾ ਹੋ, ਜਿਸ ਦੇ ਨਾਲ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖਦੇ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਜਿਹੜੀਆਂ ਬੇਨਤੀਆਂ ਅੱਜ ਸਾਂਝੀਆਂ ਕਰਾਂਗੇ ਆਪ ਸਮੂਹ ਸੰਗਤਾਂ ਦੇ ਨਾਲ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਪਿਛਲੇ ਦਿਨਾਂ ਦੌਰਾਨ ਇੱਕ ਵੀਡੀਓ ਵੇਖੀ, ਜਿਸ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਬਾਪੂ ਦੇ ਵੱਲੋਂ ਬਹੁਤ ਜਿਹੜੀਆਂ ਅੱਖਾਂ ਖੋਲ੍ਹਣ ਵਾਲੀਆਂ ਗੱਲਾਂ ਕੀਤੀਆਂ ਗਈਆਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਭਾਰਤ ਦਾ ਨਕਸ਼ਾ ਬਦਲ ਜਾਏਗਾ। 3:33 ਮਿੰਟ ਕੁਝ 37 ਸੈਕਿੰਡ ਦੀ ਉਹਨਾਂ ਨੇ ਗੱਲ ਕੀਤੀ ਸੀ। ਚਲੋ, ਕੁਝ ਲੋਕਾਂ ਨੇ ਉਹਨੂੰ ਬਹੁਤ ਜ਼ਿਆਦਾ ਹਲਕੇ ਦੇ ਵਿੱਚ ਲਿਆ ਤੇ ਕੁਝ ਲੋਕਾਂ ਨੇ ਉਸ ਬਾਬਾ ਜੀ ਦਾ ਮਜ਼ਾਕ ਵੀ ਉਡਾਇਆ। ਪਰ ਅਸਲ ਦੇ ਵਿੱਚ ਕਹਿੰਦੇ ਹੁੰਦੇ ਨਾ ਵੀ ਅੱਖਾਂ ਦੁਖਦੀਆਂ ਨੇ, ਬੰਦਾ ਉਦੋਂ ਹੀ ਪੱਟੀ ਬੰਨ੍ਹਦਾ ਹੈ। ਤੇ ਅਸਲ ਗੱਲ ਹੋਈ, ਭਾਰਤ ਦਾ ਨਕਸ਼ਾ ਹੈ ਨਾ, ਉਹ ਨਕਸ਼ਾ ਬਦਲ ਗਿਆ, ਨਕਸ਼ਾ ਚੇਂਜ ਹੋ ਗਿਆ। ਉਹ ਕਿਵੇਂ ਹੋਇਆ, ਮੈਂ ਇੱਕ ਬੇਨਤੀਆਂ ਆਪ ਜੀ ਦੇ ਨਾਲ ਜ਼ਰੂਰ ਸਾਂਝੀਆਂ ਕਰਾਂ ਤੇ ਸਾਡਾ ਭਾਰਤ ਦਾ ਨਕਸ਼ਾ ਕਿਵੇਂ ਚੇਂਜ ਹੋਇਆ। ਹੁਣ ਜੇ ਆਪਾਂ ਗੱਲ ਕਰੀਏ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਇੱਕ ਮੈਪ ਐਲਾਨਿਆ ਜਾਂਦਾ ਹੈ ਤੇ ਜਿਹਦੇ ਵਿੱਚ ਜ਼ੋਨ ਬਣਾਏ ਜਾਂਦੇ ਨੇ, ਵੱਖੋ ਵੱਖਰੇ ਜ਼ੋਨ, ਤੇ ਜੇ ਆਪਾਂ ਅੱਜ ਗੱਲ ਕਰੀਏ ਵੀ ਭਾਰਤ ਦੇ ਨਕਸ਼ੇ ਤੇ ਸਾਡਾ ਜਿਹੜਾ ਇੱਕ ਮੈਪ ਹੈ, ਜੇ ਅੱਜ ਕਰੀਏ ਵੀ ਸਾਡਾ ਜਿਹੜਾ ਸਥਾਨ ਹੈ ਉਹ ਜ਼ੋਨ 5 ਆ ਗਿਆ। ਜ਼ੋਨ 5 ਸਭ ਤੋਂ ਵੱਧ ਜੋ ਇਲਾਕਾ ਮੰਨਿਆ ਜਾਂਦਾ ਤੇ ਪੰਜਾਬ ਤੇ ਹਿਮਾਚਲ ਤੇ ਨਾਲ ਲੱਗਦੇ ਹਰਿਆਣਾ ਤੇ ਦਿੱਲੀ ਤੇ ਇਸ ਦਾ ਬਹੁਤ ਵੱਡਾ ਅਸਰ ਹੋਏਗਾ। ਤੇ ਇਹ ਕਿਉਂ ਮੰਨੇ ਗਏ, ਰੈੱਡ ਜ਼ੋਨ ਕਿਉਂ ਐਲਾਨਿਆ ਗਿਆ? ਰੈੱਡ ਜ਼ੋਨ ਇਸ ਕਰਕੇ ਐਲਾਨਿਆ ਗਿਆ ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ, ਇਹਨਾਂ ਸਟੇਟਾਂ ਦੇ ਵਿੱਚ ਸਭ ਤੋਂ ਵੱਧ ਭੂਚਾਲ ਆਉਣ ਦੀ ਜਿਹੜੀ ਸਥਿਤੀ ਆ ਉਹ ਦਰਜ ਕੀਤੀ ਗਈ ਆ, ਵੀ ਸਭ ਤੋਂ ਵੱਧ ਭੂਚਾਲ ਆਦਿਕ ਜਿਹੜੇ ਨੇ ਇਹਨਾਂ ਇਲਾਕਿਆਂ ਦੇ ਵਿੱਚ, ਇਹਨਾਂ ਸ਼ਹਿਰਾਂ ਦੇ ਸਕਦੇ ਨੇ, ਇਸ ਕਰਕੇ ਇਹਨਾਂ ਨੂੰ ਰੈੱਡ ਜ਼ੋਨ ਦੇ ਵਿੱਚ ਪਾ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਇਹੋ ਹੀ ਆ ਕਿ ਸਾਨੂੰ ਸਤਰਕ ਰਹਿਣ ਦੀ ਲੋੜ ਹੈ, ਸਾਨੂੰ ਇਸ ਤੋਂ ਬਚ ਕੇ ਰਹਿਣ ਦੀ ਲੋੜ ਹੈ। ਸਭ ਤੋਂ ਵੱਡੀ ਗੱਲ ਹੈ ਇਹ, ਸਭ ਤੋਂ ਜੇ ਆਪਾਂ ਇਹਨੂੰ ਸੋਚੀਏ। ਔਰ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਕਿ ਕਈ ਲੋਕ ਹੁਣ ਡਰੇ ਹੋਏ ਨੇ, ਕਈ ਲੋਕ ਕਹਿੰਦੇ ਬਾਬਾ ਜੀ ਨੇ ਭਵਿੱਖਬਾਣੀ ਕਰਤੀ ਜੀ, ਭਵਿੱਖਬਾਣੀ ਉਹਨਾਂ ਦੀ ਸੱਚ ਹੋ ਗਈ, ਭਵਿੱਖ ਉਹਨਾਂ ਦੀ ਸੱਚ ਹੋ ਗਈ, ਇੰਝ ਹੋ ਗਿਆ ਜੀ, ਆਹ ਹੋ ਗਿਆ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਸਾਧ ਸੰਗਤ, ਬੇਨਤੀ ਕਰਾਂ, ਜਿਹੜਾ ਹਲਕਾ ਪੀਲਾ ਹੁੰਦਾ ਨਾ ਉਹ ਘੱਟ ਜੋਖਮ, ਗਾੜਾ ਪੀਲਾ ਜਿਹੜਾ ਹੁੰਦਾ ਉਹ ਦਰਮਿਆਨਾ ਜੋਖਮ ਵਾਲਾ, ਨਿੱਕਾ ਰੰਗ ਜਿਹੜਾ ਹੁੰਦਾ ਨਾ ਉਹ ਉੱਚ ਜੋਖਮ। ਪੰਜਾਬ ਇੱਥੇ ਆ ਜਿੱਥੇ ਹੁਣ ਆਪਾਂ ਦੇਖਦੇ ਨਾ, ਮੈਪ ਕੱਢ ਕੇ ਦੇਖ ਲਓ ਤੁਸੀਂ ਹੁਣ ਦਾ, ਜੇ ਉਹ ਤੇ ਰੈੱਡ ਲਾਈਨ ਜਾਂ ਰੈੱਡ ਜੋਖਿਮ ਆ ਤੇ ਉਹਦੇ ਭਾਵ ਕਿ ਸਭ ਤੋਂ ਵੱਧ ਜੋਖਿਮ ਵਾਲਾ ਇਲਾਕਾ ਆ। ਲਾਲ ਉੱਚ ਬਹੁਤ ਜੋਖਿਮ ਹੈ। ਹਿਮਾਚਲ, ਉੱਤਰਾਖੰਡ ਦੇ ਵਿੱਚ, ਉੱਤਰਾਂਚਲ ਦੇ ਵਿੱਚ ਸਾਰੀ ਚੀਜ਼ਾਂ ਜਿਹੜੀਆਂ ਨੇ ਰੈੱਡ ਜ਼ੋਨ ਦੇ ਵਿੱਚ ਆ ਨੇ। ਪੰਜਾਬ ਦੇ ਕੁਝ ਸ਼ਹਿਰ ਵੀ ਜਿਹੜੇ ਨੇ ਉਹ ਰੈੱਡ ਜ਼ੋਨ ਦੇ ਵਿੱਚ ਆ ਚੁੱਕੇ ਨੇ, ਭਾਵ ਕਿ ਬਹੁਤ ਵੱਡੇ ਖਤਰੇ ਵਾਲੇ ਸਥਾਨ ਦੇ ਵਿੱਚ ਆ ਚੁੱਕੇ ਨੇ, ਜਿਹਦਾ ਅਸਰ ਸਿੱਧਮ ਸਿੱਧਾ ਸਾਡੇ ਤੇ ਪਏਗਾ। ਤੇ ਹੁਣ
ਜੇ ਗੱਲ ਕਰੀਏ ਵੀ ਸਮਾਂ ਜਿਹੜਾ ਹੈ ਉਹ ਇਹੋ ਜਿਹਾ ਕਿਉਂ ਬਣਿਆ, ਇਹੋ
ਜਿਹਾ ਸਮਾਂ ਇਹ ਤਾਂ ਬਣਿਆ ਕਿਉਂਕਿ ਇਹ ਸਮੇਂ ਦੇ ਵਿੱਚ ਜਿੰਨੇ ਅਸੀਂ ਜਾਂ ਕਹਿ ਲਓ ਪਾਪ ਕੀਤੇ ਨੇ ਦੁਨੀਆ ਤੇ, ਜਿੰਨੇ ਅਪਰਾਧ ਹੋਏ ਨੇ, ਤੇ ਸ਼ਾਇਦ ਪਰਮਾਤਮਾ ਹੁਣ ਮਨ ਬਣਾ ਚੁੱਕਿਆ ਹੈ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਆਪਣੀ ਸ਼ਕਤੀ ਦਿਖਾਉਣ ਦਾ, ਆਪਣੀ ਸ਼ਕਤੀ ਪ੍ਰਦਰਸ਼ਨ ਕਰ, ਜਿਹੜੇ ਲੋਕਾਂ ਨੇ ਵੱਖੋ ਵੱਖਰੇ ਹਿਸਾਬ ਲਾਏ। ਪੰਜਾਬ ਪਹਿਲਾਂ ਵੀ ਜ਼ੋਨ 4 ਦੇ ਵਿੱਚ ਸੀ, ਪਰ ਨਵੇਂ ਨਕਸ਼ੇ ਦੇ ਵਿੱਚ ਇਸ ਦੇ ਉੱਤਰੀ ਅਤੇ ਉੱਤਰ ਦੇ 29 ਵਰਸੀ ਹਿੱਸੇ ਜਿਵੇਂ ਕਿ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਚੰਡੀਗੜ੍ਹ ਵਿੱਚ ਜੋਖਮ ਨੂੰ ਵਧਾ ਦਿੱਤਾ ਗਿਆ। ਕੁਝ ਖੇਤਰ ਹੁਣ ਜ਼ੋਨ 5 ਤੋਂ ਜਿਹੜੇ ਨੇ 4 ਤੋਂ ਚੱਲ ਕੇ 5 ਵੱਲ ਆ ਗਏ, ਕਿਉਂਕਿ ਇਹ ਇੰਡੋ ਗੈਂਜੀਟਿਕ ਪਲੇਨਜ਼ ਅਤੇ ਹਿਮਾਲੀ ਵਾਟਲਾਂ ਨੂੰ ਇੱਥੇ ਦੇਖਿਆ ਗਿਆ, ਦਰਜ ਕੀਤਾ ਗਿਆ। ਸਭ ਤੋਂ ਵੱਧ
ਇਹਨਾਂ ਏਰੀਆ ਦੇ ਵਿੱਚ ਜਿਹੜੇ ਨੇ
ਉਹ ਭੁਚਾਲ ਆਉਣਗੇ, ਸਭ ਤੋਂ ਵੱਧ ਇਹਨਾਂ ਚੀਜ਼ਾਂ ਦੇ ਵਿੱਚ ਭੁਚਾਲ ਆਉਣਗੇ। ਜੇ ਆਪਾਂ ਪਿਛਲੇ ਤੱਥਾਂ ਦੀ ਗੱਲ ਕਰੀਏ ਸਾਧ ਸੰਗਤ, 1962 IS 1983 ਜਿੱਥੇ ਕੋਡ ਪਹਿਲੀ ਵਾਰ ਆਇਆ, ਇਹਦੇ ਵਿੱਚ 5 ਤੋਂ 7 ਜ਼ੋਨ ਸੀ।
ਸ਼ੁਰੂ
2002
ਚ ਮੁੱਖ ਬਦਲਾਅ ਇਹਨਾਂ ਜ਼ੋਨਾਂ ਨੂੰ 4 ਕਰ ਦਿੱਤਾ ਗਿਆ।
ਉਸ ਵੇਲੇ ਤੋਂ ਹੀ ਚੰਡੀਗੜ੍ਹ, ਪੰਜਾਬ ਦੇ ਕੁਝ ਹਿੱਸੇ, ਹਰਿਆਣਾ, ਦਿੱਲੀ ਨੂੰ ਜ਼ੋਨ 5, ਸੌਰੀ 4 ਦੇ ਵਿੱਚ, ਹਾਈ ਰਿਸਕ ਦੇ ਵਿੱਚ ਪਾ ਦਿੱਤਾ ਗਿਆ। ਇਹ ਨਵਾਂ ਹੀ ਹੈ, 23 ਸਾਲ ਤੋਂ ਜੋ ਚੱਲਿਆ ਆ ਰਿਹਾ ਹੈ। 2016 ਦੇ ਵਿੱਚ ਅਪਡੇਟ ਫੇਰ ਕੀਤੀ ਗਈ, ਮਾਮੂਲੀ ਬਦਲਾਅ।
ਜ਼ੋਨ
4 ਵਿੱਚ ਇਹ ਇਲਾਕੇ ਪਹਿਲਾਂ ਵਾਂਗ ਹੀ ਰਹੇ। ਤੇ ਹੁਣ ਜੇ 2025 ਦੀ ਗੱਲ ਕਰੀਏ, ਪੈਰਾਮੀਟਰ ਦੇ ਹਿਸਾਬ ਨਾਲ ਵਧੇਰੇ
ਵਿਗਿਆਨਿਕ ਤਰੀਕੇ ਨਾਲ ਮੈਪ ਬਣਾਇਆ ਗਿਆ।
ਪੂਰਾ ਹਿਮਾਲਿਆ ਆਰਕ, ਉੱਤਰੀ ਭਾਰਤ ਨੂੰ ਨਵਾਂ ਜ਼ੋਨ 5 ਸਭ ਤੋਂ ਵੱਡਾ ਖਤਰਾ ਇਹਦੇ ਵਿੱਚ ਐਲਾਨਿਆ ਗਿਆ। ਪੰਜਾਬ, ਹਰਿਆਣਾ, ਚੰਡੀਗੜ੍ਹ ਵਰਗੇ ਇਲਾਕੇ ਵੀ ਇਸ ਦੇ ਨਾਲ ਵਧੇਰੇ ਖਤਰੇ ਦੇ ਵਿੱਚ ਆ ਗਏ, ਕਿਉਂਕਿ ਇਹ ਹਿਮਾਲਿਆ ਦੇ ਨੇੜੇ, ਲਹਿਰਾਂ ਦੂਰ ਤੱਕ ਪਹੁੰਚਦੀਆਂ ਨੇ। ਇਹ ਵੀ ਇੱਕਦਮ ਪਹਿਲਾਂ ਵੀ ਜ਼ੋਨ 4 ਦੇ ਵਿੱਚ ਨਾਲ ਇਹ ਅਪਡੇਟ ਹੋਇਆ, ਜਿਹਦੇ ਵਿੱਚ ਬਹੁਤ ਸਾਰੇ ਇਲਾਕੇ ਸਾਡੇ ਵੀ ਆ ਕੇ ਸ਼ਾਮਲ ਹੋ ਗਏ।
ਹੁਣ ਵਧੇਰੇ ਸਖਤ ਨਿਯਮਾਂ ਦੇ
ਸਾਡੇ ਇਲਾਕਿਆਂ ਨੂੰ ਵੀ ਜਿਹੜੀ ਹੈ ਸਭ ਤੋਂ ਵੱਡੀ ਇਸ ਦੇ ਵਿੱਚ ਜੋਖਿਮਤਾ ਸਹਿਣੀ ਪਵੇਗੀ। ਪਠਾਨਕੋਟ,
ਜਲੰਧਰ, ਚੰਡੀਗੜ੍ਹ, ਲੁਧਿਆਣਾ ਤੇ ਪਟਿਆਲਾ ਨਾਲ ਲੱਗਦੇ
ਲੁਧਿਆਣੇ ਵਰਗੇ, ਪਟਿਆਲੇ ਵਰਗੇ ਸ਼ਹਿਰ ਜਿਹੜੇ ਨੇ, ਇਹਨਾਂ ਇਲਾਕੇ ਬਹੁਤ ਵੱਡਾ ਖਤਰਾ ਹੈ। ਇਹਨਾਂ ਇਲਾਕਿਆਂ 'ਚ ਬਹੁਤ ਵੱਡੇ ਭੁਚਾਲ ਦੇ
ਜਿਹੜੇ ਨੇ ਉਹ ਪੈਦਾ ਕੀਤੇ ਗਏ। ਭਾਵ
ਕਿ ਹੁਣ ਇਹ ਇਲਾਕੇ ਸਭ ਤੋਂ ਵੱਧ ਭੁਚਾਲ ਆਉਣਗੇ। ਕਿਉਂਕਿ ਇਹ ਸਭ ਕੁਝ ਜਿਹੜਾ ਹੈ ਕਿਉਂ ਹੋਇਆ, ਹੁਣ ਸਭ ਤੋਂ ਵੱਡਾ ਸਵਾਲ ਹੈ। ਹੁਣ ਕਈ ਕਹਿੰਦੇ ਉਸ ਬਾਬੇ ਦੀ ਭਵਿੱਖਬਾਣੀ ਸੱਚ ਹੋ ਗਈ ਜੀ, ਕਈ ਕਹਿੰਦੇ ਜੀ ਉਸ ਬਾਬੇ ਦੀ ਭਵਿੱਖਬਾਣੀ ਸੱਚ ਹੋ ਗਈ, ਉਹ ਤਾਂ ਅੰਤਰਜਾਮੀ ਹੈ ਜੀ। ਵੇਖਿਓ ਕਿਤੇ ਇਹ ਨਾ ਹੋਵੇ ਵੀ ਅਸੀਂ ਕਰ ਦਈਏ ਜਾਂ ਫਿਰ ਬਾਬਾ ਜੀ ਨੂੰ ਮੰਨਣਾ ਸ਼ੁਰੂ ਕਰ ਦਈਏ, ਤੇ ਕਿਤੇ ਇਹ ਹੋਵੇ ਵੀ ਅਸੀਂ ਬਾਬਾ ਜੀ ਦੀ ਪੂਜਾ ਕਰ ਦਈਏ ਤੇ ਬਾਬਾ ਜੀ ਜਿਹੜੇ ਨੇ ਉਹ ਇੱਕ ਬਹੁਤ ਵੱਡਾ ਵਿਸ਼ਾਲ ਆਲੀਸ਼ਾਨ ਡੇਰਾ ਬਣਾ ਕੇ ਬੈਠ ਜਾਣ ਤੇ ਅਸੀਂ ਸੋਚੀਏ ਵੀ ਵਾਹ ਜੀ ਵਾਹ, ਬਾਬਾ ਜੀ ਨੇ ਬਹੁਤ ਵੱਡੀ ਜਿਹੜੀ ਹੈ ਉਹ ਭਵਿੱਖਬਾਣੀ ਕੀਤੀ, ਬਾਬਾ ਜੀ ਨੇ ਇੰਝ ਕਰਤਾ ਜੀ, ਆਹ ਹੋ ਗਿਆ, ਉਹ ਹੋ ਗਿਆ, ਬੜਾ ਕੁਝ, ਮਤਲਬ ਕਿਤੇ ਇੱਦਾਂ ਨਾ ਸਿਸਟਮ ਚੱਲੀ ਜਾ।
ਦੀ ਪੂਜਾ ਬਣਾ ਕੇ ਸ਼ੁਰੂ
ਉਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਰੱਖਿਓ। ਠੀਕ ਹੈ, ਉਹਨਾਂ ਨੇ ਗੱਲ ਕਹੀ ਤੇ ਉਹ ਗੱਲ ਬਣੀ। ਤੇ ਹੁਣ ਭਾਰਤ ਦਾ ਨਕਸ਼ਾ ਬਦਲਿਆ ਕਿਵੇਂ, ਸਵਾਲ ਇਹ ਹੈ ਸ਼ੁਰੂ ਤੋਂ।
ਕਿਉਂਕਿ ਉਹਨਾਂ ਨੇ ਕਿਹਾ ਸੀ ਨਾ ਵੀ ਭਾਰਤ
ਨਕਸ਼ਾ ਬਦਲ ਜਾਏਗਾ। ਭਾਰਤ ਦਾ ਨਕਸ਼ਾ ਇਸ ਕਰਕੇ ਬਦਲਿਆ ਕਿਉਂਕਿ ਕੁਝ ਇਲਾਕੇ ਜਿਹੜੇ ਨੇ ਉਹ
ਵਿੱਚ ਰੈੱਡ ਜ਼ੋਨ ਦੇ ਵਿੱਚ ਪਾ ਦਿੱਤੇ ਗਏ, ਜ਼ੋਨ 5 ਦੇ ਵਿੱਚ ਉਹਨਾਂ ਨੂੰ ਦਰਜ ਕਰ ਦਿੱਤਾ ਗਿਆ। ਇਹ ਇਲਾਕਿਆਂ ਦੇ ਵਿੱਚ ਸਭ ਤੋਂ ਵੱਧ ਜਿਹੜੇ ਨੇ ਉਹ ਭੁਚਾਲ ਆਉਣਗੇ। ਹੁਣ ਭਾਰਤ ਦਾ ਨਕਸ਼ਾ ਆਪਣੇ ਆਪ ਹੀ ਬਦਲ ਗਿਆ, ਕਿਉਂਕਿ ਨਕਸ਼ੇ ਦੇ ਵਿੱਚ ਜਿਹੜੇ ਕੁਝ ਸ਼ਹਿਰ ਸੀ ਉਹ ਦੁਬਾਰਾ ਨਕਸ਼ਾ ਤਿਆਰ ਕੀਤਾ ਗਿਆ, ਉਹਦੇ ਵਿੱਚੋਂ ਰੈੱਡ ਜ਼ੋਨ ਪਾ ਦਿੱਤਾ ਗਿਆ ਵੀ ਇਹਨਾਂ ਇਲਾਕਿਆਂ ਨੂੰ ਸਭ ਤੋਂ ਵੱਧ ਖਤਰਾ ਹੈ। ਇਸ ਕਰਕੇ ਉਹ ਜਿਹੜਾ ਭੁਚਾਲ ਵਾਲੇ ਏਰੀਏ ਦੇ ਵਿੱਚ ਪਾ ਦਿੱਤਾ ਗਿਆ ਵੀ ਇਹ ਏਰੀਆ ਦੇ ਵਿੱਚ ਸਾਧ ਸੰਗਤ, ਇੱਥੇ ਸਮਝਣ ਵਾਲੀ ਗੱਲ ਇੱਕ ਹੋਰ ਹੈ ਜੀ।
ਵੱਧ ਭੁਚਾਲ ਆਏਗਾ। ਹੁਣ
ਹੁਣ ਥੋੜ੍ਹਾ ਜਿਹਾ ਸਮਝਿਓ, ਥੋੜ੍ਹਾ ਜਿਹਾ ਵਿਚਾਰਿਓ, ਕਿਉਂਕਿ ਇਲਾਕਿਆਂ ਦੇ ਵਿੱਚ ਜੇਕਰ ਭੁਚਾਲ ਆਏਗਾ, ਇਹਨਾਂ ਇਲਾਕਿਆਂ ਦੇ ਵਿੱਚ ਜੇਕਰ ਭੁਚਾਲ ਦੀ ਤਾਂ ਇੱਕ ਚੀਜ਼ ਯਾਦ ਰੱਖਿਓ, ਇੱਕ ਚੀਜ਼ ਸਭ ਤੋਂ ਵੱਧ ਹੈ ਸਾਨੂੰ ਜਿਹੜੀ ਹੈ ਉਹ ਸੋਚਣ ਵਾਲੀ ਬਣਦੀ ਹੈ, ਕਿਉਂਕਿ ਸਾਡਾ ਜਿਹੜਾ ਇਲਾਕੇ ਨੇ
ਬਣਦੀ ਹੈ ਇਹਨਾਂ ਦੇ ਵਿੱਚ ਭੁਚਾਲ ਆਵੇ। ਹੁਣ ਵਿਗਿਆਨੀਆਂ ਨੇ ਤਾਂ ਆਪਣੀ ਜਿਹੜੀ
ਭਵਿੱਖਬਾਣੀ ਸੀ ਉਹ ਕਰਨੀ, ਉਹ ਕਰ ਦਿੱਤੀ। ਦੂਜੀ ਗੱਲ, ਸਭ ਕੁਝ ਪਰਮਾਤਮਾ
ਹੱਥ ਦੇ ਵਿੱਚ ਹੈ। ਜੇ ਅੱਜ ਵੀ ਸਾਡੇ ਵਿੱਚ
ਇਨਸਾਨੀਅਤ ਬਚੀ ਹੈ, ਸਾਡੇ ਵਿੱਚ ਅੱਜ ਵੀ ਪਰਮਾਤਮਾ ਦੇ ਲਈ ਕੁਝ ਹੈ, ਪਰਮਾਤਮਾ ਦੇ ਲਈ ਕੁਝ ਸਤਿਕਾਰ ਹੈ, ਤੇ ਯਾਦ ਰੱਖਿਓ ਭੁਚਾਲ ਭਾਵੇਂ ਇੱਕ ਛੱਡੋ ਭਾਵੇਂ 10 ਆ ਜਾਣ, ਸਾਡਾ ਕੁਝ ਨਹੀਂ ਵਿਗਾੜ ਸਕਦੇ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਪਹਿਲਾਂ ਬੇਨਤੀਆਂ ਕੀਤੀਆਂ, ਇੱਕ ਵਾਰੀ ਭੁਚਾਲ ਆ ਗਿਆ, ਸੰਗਤ ਉੱਠ ਕੇ ਬਾਹਰ ਚਲੀ ਗਈ ਤੇ ਸਾਧ ਸੰਗਤ ਬਾਬਾ ਜੀ ਬੈਠੇ ਰਹੇ, ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਚੌਰ ਸਾਹਿਬ ਕਰੀ ਗਏ। ਤੇ ਯਾਦ ਰੱਖਿਓ ਜਦੋਂ ਕਾਫੀ ਮਿੰਟਾਂ ਬਾਅਦ ਸੰਗਤ ਅੰਦਰ ਆਈ ਤੇ ਆ ਕੇ ਬਾਬਾ ਜੀ ਨੂੰ ਪੁੱਛਣ ਲੱਗੀ, ਬਾਬਾ ਜੀ ਤੁਸੀਂ ਕਿਉਂ ਨਹੀਂ ਬਾਹਰ ਗਏ? ਤੇ ਬਾਬਾ ਜੀ ਕਹਿੰਦੇ ਤੁਹਾਨੂੰ ਬਚਾਉਣ ਵਾਲਾ ਬਾਹਰ ਕੌਣ ਸੀ? ਕਹਿੰਦੇ ਜੀ ਬਸ ਅਸੀਂ ਆਪਣੀ ਸੇਫਟੀ ਲਈ ਭੱਜ ਗਏ, ਕਿਤੇ ਬਿਲਡਿੰਗ ਗਿਰ ਕੇ ਸਾਡੇ ਉੱਤੇ ਜਿਹੜਾ ਸਾਡੀ ਜਾਨ ਨਾ ਚਲੀ ਜਾਏ। ਕਹਿੰਦੇ ਬਾਹਰ ਬਚਾਉਣ ਵਾਲਾ ਕੋਈ ਨਹੀਂ ਸੀ, ਬੈਠਾ, ਉਹ ਤੋਂ ਤੇ ਤੁਸੀਂ ਦੂਰ ਹੋ ਗਏ।
ਬਚਾਉਣ ਵਾਲਾ ਤੇ ਅੰਦਰ
ਕਹਿੰਦੇ ਆਹ ਬੈਠੇ ਆ ਬਾਪੂ ਦੀ ਗੋਦ ਵਿੱਚ, ਕੁਝ ਨਹੀਂ ਹੋਣ ਦਿੰਦਾ, ਸਾਨੂੰ ਭਰੋਸਾ ਹੈ, ਇਹ ਹੈ ਮਾਣ ਸਾਡੇ ਗੁਰੂ ਦਾ। ਸੋ ਪਿਆਰਿਓ, ਆਪਾਂ ਇਹੋ ਜਿਹਾ ਸਿਦਕ ਬਣਾਈਏ, ਕੁਝ ਨਹੀਂ ਹੁੰਦਾ, ਐਵੇਂ ਡਰੋ ਨਾ, ਇਹਨਾਂ ਚੀਜ਼ਾਂ ਤੋਂ ਡਰਨ ਦੀ ਲੋੜ ਨਹੀਂ, ਪਰਮਾਤਮਾ ਦਾ ਸ਼ੁਕਰਾਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ।